ਦੋਸਤੋ, ਇਹ ਦੁਬਈ ਦਾ ਰਾਜਾ ਜਿਹੜਾ ਸਾਹਮਣੇ ਖੜਾ, ਸ਼ੇਖ ਮੁਹੰਮਦ ਬਿਨ ਮਕਸੂਦ। ਲੋਕ ਲੰਘ ਰਹੇ ਨੇ, ਲਾਲ ਬੱਤੀ ਹੋਣ ਦੀ ਉਮੀਦ, ਵੇਟ ਕਰ ਰਿਹਾ। ਜਦੋਂ ਬੱਤੀ ਹੋਊ, ਕਾਰਾਂ ਖੜਨਗੀਆਂ, ਫੇਰ ਅੱਗੇ ਲੰਘੂਗਾ। ਮਤਲਬ ਕਾਨੂੰਨ ਰਾਜੇ ਲਈ ਵੀ ਉਹੋ ਜਿਹੀ ਆ, ਪਰਜਾ ਲਈ ਵੀ ਉਹੋ ਜਿਹੀ ਆ। ਸਾਡੇ ਇੱਥੇ ਬਥੇਰੇ ਲੁਟੇਰੇ ਕਹਿ ਦਿੰਦੇ ਆ ਸਿਕਿਉਰਟੀਆਂ ਦੀ ਕੀ ਲੋੜ ਆ, ਮੌਕਾ ਮਿਲਣ ਤੇ ਸੈਂਕੜੇ ਗੱਡੀਆਂ ਦੀਆਂ ਲਾਈਨਾਂ 'ਚ ਜਾਂਦੇ ਆ। ਦੇਖ ਲਿਓ ਤੁਸੀਂ, ਸਿਕਿਉਰਟੀ ਵਾਲਾ ਬੰਦਾ ਕੋਈ ਦੀਂਹਦਾ ਕੋਲੇ? ਜੇ ਕੋਈ ਹੋਇਆ ਤਾਂ ਸਾਦੀ ਵਰਦੀ 'ਚ ਇਹਨਾਂ ਵਰਗਾ ਹੋ ਸਕਦਾ, ਨਹੀਂ ਕੋਈ ਦੀਂਹਦਾ ਨਹੀਂ। ਆਹ ਦੇਖੋ, ਹੁਣ ਬੱਤੀ ਹੋਈ ਆ, ਹੁਣ ਲੰਘੇ ਨੇ। ਗੌਰ ਨਾਲ ਦੇਖਿਓ, ਦੁਬਈ ਦਾ ਕਿੰਗ ਹੈ। ਸਿਆਣਪ ਇਹਦੀ ਇੰਨੀ ਆ, ਰੇਤੇ ਨੂੰ, ਮਾਰੂਥਲਾਂ ਨੂੰ ਅੱਜ ਇਹਨੇ ਦੁਨੀਆ ਦਾ ਸਭ ਤੋਂ ਵੱਡਾ ਸ਼ਹਿਰ ਬਣਾਇਆ ਪਿਆ, ਸਭ ਤੋਂ ਕਾਮਯਾਬ ਸ਼ਹਿਰ, ਜਿੱਥੇ ਦੁਨੀਆ ਦੀ ਹਰ ਕੰਪਨੀ ਆਪਣਾ ਦਫ਼ਤਰ ਬਣਾਉਣ ਨੂੰ ਤਰਸਦੀ ਆ। ਆ ਜਾਂਦਾ, ਦੇਖ ਲਓ, ਕੋਈ ਹੈ ਸਿਕਿਉਰਿਟੀ? ਆਪਣੇ ਵਾਲਿਆਂ ਨਾਲ ਮਿਲਾ ਕੇ ਦੇਖ ਲਓ, ਚੋਰਾਂ ਨਾਲ, ਕੀ ਬਣਦੀ ਹੈ ਗੱਲ। ਦੇਖ।